ਹਰਿਆਣਾ ਵਿੱਚ jalebi baba ਦੀ ਹੋਈ ਮੌਤ, ਜੋ ਕਿ ਪਿਛਲੇ ਚੌਦਾਂ ਸਾਲਾਂ ਤੋਂ ਕੱਟ ਰਿਹਾ ਸੀ ਜੇਲ੍ਹ। ਹਰਿਆਣਾ ਵਿੱਚ ਹਿਸਾਰ ਦੀ ਸੈਂਟਰਲ ਜੇਲ੍ਹ ਦੇ ਵਿੱਚ jalebi baba ਉਰਫ ਬੇਲੀ ਰਾਮ ਉਰਫ ਅਮਰਪੁਰੀ, ਜੋ ਕਿ ਪਿਛਲੇ ਚੌਦਾਂ ਸਾਲਾਂ ਤੋਂ ਜੇਲ੍ਹ ਕੱਟ ਰਿਹਾ ਸੀ ਤੇ ਪਿਛਲੇ ਮੰਗਲਵਾਰ ਉਸ ਦੀ ਜਿਹੜੀ ਹੈ ਅਚਾਨਕ ਤਬੀਅਤ ਜੇਲ੍ਹ ਦੇ ਵਿੱਚ ਖਰਾਬ ਹੋ ਜਾਂਦੀ ਆ ਤੇ ਉਸ ਨੂੰ ਹਸਪੀਟਲ ਦਾਖਲ ਕਰਵਾਇਆ ਜਾਂਦਾ ਤੇ ਕੁਝ ਦਿਨ ਠੀਕ ਹੋਣ ਦੇ ਮਗਰੋਂ ਤੇ ਫਿਰ ਉਹਨੂੰ ਜਿਸ ਦਿਨ ਉਹ ਸੈਂਟਰਲ ਜੇਲ੍ਹ ਦੇ ਵਿੱਚ ਆਉਂਦਾ ਤੇ ਫਿਰ ਉਸ ਦੀ ਜਿਹੜੀ ਤਬੀਅਤ ਆ ਵਿਗੜ ਜਾਂਦੀ ਆ। ਜਦੋਂ ਉਹਨੂੰ ਦੁਬਾਰਾ ਹਸਪਤਾਲ ਲਿਜਾਇਆ ਜਾਂਦਾ ਤਾਂ ਉਹਨੂੰ ਜਿਹੜੇ ਡਾਕਟਰ ਨੇ ਉਹ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ। ਜਿਹੜਾ jalebi baba ਹੈ, ਇਹਦੇ ਉੱਤੇ ਇੱਕ I T act ਦੇ ਤਹਿਤ ਇਹਦੇ ਤੇ ਇੱਕ ਆਰੋਪ ਹੈ ਕਿ ਇਸ ਨੇ ਇੱਕ ਲਗਭਗ ਇੱਕ ਸੌ ਵੀਹ ਔਰਤਾਂ ਨੂੰ ਨਸ਼ੀਲੀ ਚਾਹ ਪਿਲਾ ਕੇ ਉਹਨਾਂ ਦਾ ਜਿਹੜਾ ਸਰੀਰਕ ਸ਼ੋਸ਼ਣ ਕੀਤਾ ਸੀ, ਜਿਹਦੇ ਤਹਿਤ ਉਹ ਪਿਛਲੇ ਚੌਦਾਂ ਸਾਲਾਂ ਤੋਂ ਜਿਹੜੀ ਉਹ ਜੇਲ੍ਹ ਕੱਟ ਰਿਹਾ ਸੀ ਤੇ ਉਸ ਦੀਆਂ ਇਹਨਾਂ ਹਰਕਤਾਂ ਕਰਕੇ ਕੋਰਟ ਨੇ ਹੈ ਜਿਹੜੀ ਇਹ ਉਸ ਨੂੰ ਸਜ਼ਾ ਸੁਣਾਈ ਸੀ। jalebi baba ਉਹ ਅੱਠ ਸਾਲ ਦੀ ਉਮਰ ਦੇ ਵਿੱਚ ਆਪਣੇ ਘਰੋਂ ਨਿਕਲ ਗਿਆ ਸੀ ਤੇ ਉੱਥੋਂ ਘਰੋਂ ਜਾ ਕੇ ਇਹ ਦਿੱਲੀ ਦੇ ਵਿੱਚ ਰਹਿਣ ਲੱਗਾ ਤੇ ਦਿੱਲੀ ਦੇ ਰੇਲਵੇ ਸਟੇਸ਼ਨ ਦੇ ਉੱਤੇ ਇਹਦੀ ਬਾਬਾ ਦਿਗੰਬਰ ਰਾਮੇਸ਼ਵਰ ਦੇ ਨਾਲ ਮੁਲਾਕਾਤ ਹੁੰਦੀ ਆ ਤੇ ਉਸਨੇ ਉਹਨਾਂ ਦੇ ਨਾਲ ਰਹਿਣਾ ਸ਼ੁਰੂ ਕਰ ਦਿੰਦਾ। ਬਾਬਾ ਜੀ ਦਾ ਉਹਨਾਂ ਦਾ ਜਿਹੜਾ ਕਹਿ ਦਈਏ ਵੀ ਚੇਲਾ ਬਣ ਜਾਂਦਾ ਤੇ ਉਜੈਨ ਦੇ ਵਿੱਚ ਜਾ ਕੇ ਇਹ ਰਹਿਣਾ ਸ਼ੁਰੂ ਕਰ ਦਿੰਦਾ। ਤੇ ਜਦੋਂ ਇਹਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ ਤੇ ਇਹਨੇ ਪੁੱਛ ਪੜਤਾਲ ਦੇ ਦੌਰਾਨ ਇਸਨੇ ਦੱਸਿਆ, ਜਿਹੜਾ ਆਰੋਪੀ ਬਾਬਾ ਹੈ, ਇਹਨੇ ਦੱਸਿਆ ਕਿ ਇਹ ਪੰਜਾਬ ਦੇ ਵਿੱਚ ਮੂਲ ਰੂਪ ਦੇ ਵਿੱਚ ਪੰਜਾਬ ਦੇ ਮਾਨਸਾ ਤੋਂ ਰਹਿਣ ਵਾਲਾ ਹੈ ਤੇ ਪਰ ਇਹ ਹੁਣ ਜਿਹੜਾ ਫਤਿਹਾਬਾਦ ਟੋਹਾਣਾ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਰਹਿ ਰਿਹਾ ਸੀ ਤੇ ਇਸ ਨੇ ਲਗਭਗ ਵੀਹ ਸਾਲ, ਉੱਨੀ ਸੌ ਚੁਰਾਸੀ ਤੋਂ ਲੈ ਕੇ ਇਹਨੇ ਵੀਹ ਸਾਲ ਤੱਕ ਇਹਨੇ ਜਿਹੜੀ ਆ ਉਹ ਰੇਹੜੀ ਵੀ ਉੱਥੇ ਜਲੇਬੀਆਂ ਦੀ ਲਗਾਈ ਤੇ ਵੀਹ ਸਾਲ ਪਹਿਲਾਂ ਇਹਨੇ ਟੋਹਾਣਾ ਦੇ, ਫਤਿਹਾਬਾਦ ਦੇ ਟੋਹਾਣਾ ਦੇ ਵਿੱਚ ਇੱਕ ਇਹਨੇ ਮੰਦਿਰ ਸਥਾਪਿਤ ਕੀਤਾ। ਜਦੋਂ ਇਹ ਅਠਾਰਾਂ ਸਾਲ ਦਾ ਹੋ ਜਾਂਦਾ ਤਾਂ ਫਿਰ ਇਹ ਆਪਦੇ ਪਿੰਡ ਵਾਪਸ ਮੁੜਦਾ ਤੇ ਉੱਥੇ ਇਹਦੇ ਪਰਿਵਾਰ ਵਾਲੇ ਇਸ ਦਾ ਵਿਆਹ ਕਰ ਦਿੰਦੇ ਆ। ਵਿਆਹ ਕਰਾਉਣ ਤੋਂ ਬਾਅਦ ਇਹ ਫਤਿਹਾਬਾਦ ਟੋਹਾਣਾ ਦੇ ਵਿੱਚ ਵਾਪਸ ਫਿਰ ਜਿਹੜਾ ਇਹ ਮੁੜ ਕੇ ਆਉਂਦਾ ਤੇ ਉੱਥੇ ਆਉਣ ਤੋਂ ਬਾਅਦ ਇਹਨੇ ਵੀਹ ਸਾਲ ਪਹਿਲਾਂ ਇੱਥੇ ਜਿਹੜਾ ਇੱਕ ਮੰਦਿਰ ਸਥਾਪਿਤ ਕੀਤਾ ਸੀ, ਉਸ ਮੰਦਿਰ ਦੇ ਵਿੱਚ ਇਹ ਬਾਬਾ ਬਣ ਕੇ ਹੈ ਜਿਹੜਾ ਰਹਿਣ ਲੱਗ ਜਾਂਦਾ ਤੇ ਉੱਥੇ ਜੰਤਰ ਮੰਤਰ ਤੰਤਰ ਦੇ ਨਾਲ ਜਿਹੜੇ ਲੋਕਾਂ ਦੇ ਆ ਇਹ ਇਲਾਜ ਕਰਨੇ ਆ ਉਹ ਸ਼ੁਰੂ ਕਰ ਦਿੰਦਾ। ਤੇ ਇਲਾਜ ਕਰਾਉਣ ਦੇ ਲਈ ਇੱਥੇ ਜਿਹੜੀਆਂ ਔਰਤਾਂ ਨੇ ਉਹ ਇਹਦੇ ਕੋਲ ਆਉਂਦੀਆਂ ਸੀ ਤੇ ਜਦੋਂ ਔਰਤਾਂ ਇਹਦੇ ਕੋਲ ਆਉਂਦੀਆਂ ਸੀ ਤੇ ਇਹ ਉਹਨਾਂ ਨੂੰ ਚਾਹ ਦੇ ਵਿੱਚ ਨਸ਼ੀਲੀਆਂ ਗੋਲੀਆਂ ਪਾ ਕੇ ਉਹਨਾਂ ਨੂੰ ਬੇਹੋਸ਼ ਕਰਕੇ ਉਹਨਾਂ ਦਾ ਸਰੀਰਕ ਜਿਹੜਾ ਉਹ ਸ਼ੋਸ਼ਣ ਕਰਦਾ ਸੀ। ਗੱਲ ਇੱਥੇ ਹੀ ਨਹੀਂ ਮੁੱਕਦੀ ਵੀ ਸਰੀਰਕ ਸ਼ੋਸ਼ਣ ਤੱਕ, ਉਹ ਉਹਨਾਂ ਦੀਆਂ ਵੀਡੀਓ ਵੀ ਨਾਲ ਆਪਦੇ ਮੋਬਾਈਲ ਦੇ ਵਿੱਚ ਸ਼ੂਟ ਕਰਦਾ ਸੀ, ਮੋਬਾਈਲ ਦੇ ਵਿੱਚ ਵੀਡੀਓ ਬਣਾ ਕੇ ਰੱਖਦਾ ਸੀ ਅਤੇ ਬਾਅਦ ਦੇ ਵਿੱਚ ਉਹਨਾਂ ਔਰਤਾਂ ਨੂੰ ਉਹ ਵੀਡੀਓ ਜਿਹੜੀਆਂ ਨੇ ਦਿਖਾ ਕੇ ਜਿਹੜਾ ਉਹ ਬਲੈਕਮੇਲ ਕਰਦਾ ਸੀ। ਤੇ ਜਿਸ ਡਰ ਤੋਂ ਜਿਹੜੀਆਂ ਔਰਤਾਂ ਨੇ ਉਹ ਕੁਝ ਵੀ ਨਹੀਂ ਬੋਲਦੀਆਂ ਸੀ ਤੇ ਨਾ ਹੀ ਉਹ ਕਿਸੇ ਨੂੰ ਵੀ ਆਪਦੇ ਪਰਿਵਾਰ ਦੇ ਵਿੱਚ ਕੁਝ ਵੀ ਦੱਸਦੀਆਂ ਸੀ। ਤੇ ਗੱਲ ਹੁਣ ਇੱਥੇ ਹੀ ਨਹੀਂ ਮੁੱਕਦੀ, ਇਸ ਨੇ ਇੱਕ ਨਹੀਂ, ਇਸ ਨੇ ਇੱਕ ਸੌ ਵੀਹ ਔਰਤਾਂ ਦੇ ਨਾਲ ਜਿਹੜਾ ਉਹ ਜਬਰ ਜਨਾਹ ਕੀਤਾ। ਤੇ ਜਦੋਂ ਅਕਤੂਬਰ ਦੇ ਵਿੱਚ ਇਹਦੇ ਤੇ ਜਿਹੜੀ ਪਹਿਲੀ ਐਫ ਆਈ ਆਰ ਦਰਜ ਹੁੰਦੀ ਹੈ ਦੋ ਹਜ਼ਾਰ ਸਤਾਰਾਂ ਦੇ ਵਿੱਚ, ਉਦੋਂ ਇੱਕ ਔਰਤ ਵੱਲੋਂ ਇਹਦੇ ਇਹਦੇ ਖਿਲਾਫ ਹੈ ਜਿਹੜੀ ਉਹ ਸ਼ਿਕਾਇਤ ਕੀਤੀ ਜਾਂਦੀ ਹੈ ਤੇ ਇਹਦੇ ਤੇ ਮੁਕੱਦਮਾ ਦਰਜ ਹੁੰਦਾ। ਤੇ ਇਹ ਉਸ ਤੋਂ ਬਾਅਦ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੌਜੂਦਾ ਜਿਹੜੇ ਐਸ ਐਚ ਓ ਨੇ ਪ੍ਰਦੀਪ ਕੁਮਾਰ ਜੀ, ਉਹਨਾਂ ਦੀ ਸ਼ਿਕਾਇਤ ਉੱਤੇ ਇੱਕ ਮਾਮਲਾ ਹੋਰ ਦਰਜ ਹੁੰਦਾ। ਤੇ ਫਿਰ ਜਦੋਂ ਪੁਲਿਸ ਇਸ ਨੂੰ ਗ੍ਰਿਫਤਾਰ ਕਰਨ ਦੇ ਲਈ ਜਾਂਦੀ ਹੈ ਤਾਂ ਉੱਥੇ ਉਸ ਸਮੇਂ ਇਹਦੇ ਕੋਲੋਂ ਇੱਕ ਜਿਹੜਾ ਹੈ ਚਿਮਟਾ, ਇਹਦੇ ਕੋਲੋਂ ਰਾਖ, ਵਿਭੂਤੀ ਤੇ ਵੀ ਸੀ ਆਰ ਤੇ ਇਹਦਾ ਮੋਬਾਈਲ ਫੋਨ ਜਿਹੜਾ ਉਹ ਬਰਾਮਦ ਹੁੰਦਾ। ਤੇ ਉਹ ਮੋਬਾਈਲ ਫੋਨ ਜਿਹਦੇ ਵਿੱਚ ਲਗਭਗ ਜਿਹੜੀਆਂ ਔਰਤਾਂ ਦੇ ਨਾਲ ਇਹ ਸਰੀਰਕ ਸ਼ੋਸ਼ਣ ਕਰਦਾ ਸੀ, ਉਹਨਾਂ ਨੂੰ ਬੇਹੋਸ਼ ਕਰਕੇ ਉਹਨਾਂ ਸਾਰਿਆਂ ਦੀਆਂ ਵੀਡੀਓ ਉਸ ਮੋਬਾਈਲ ਦੇ ਵਿੱਚੋਂ ਮਿਲਦੀਆਂ ਨੇ। ਤੇ ਇਹ ਸਭ ਦੇਖ ਕੇ ਜਿਹੜੀ ਕੋਰਟ ਹੈ ਇਸ ਨੂੰ ਸਖਤ ਤੋਂ ਸਖਤ ਸਜ਼ਾ ਸੁਣਾ ਦਿੰਦੀ ਆ। ਤੇ ਜਦੋਂ ਇਹਨੂੰ ਸਜ਼ਾ ਸੁਣਾਈ ਜਾਂਦੀ ਆ ਤੇ ਉਦੋਂ ਕੋਰਟ ਦੇ ਵਿੱਚ ਇਹ ਰੋ ਕੇ ਆਪਦਾ ਪੱਖ ਰੱਖਦਾ ਹੈ, ਉੱਥੇ ਇਹ ਰਹਿਮ ਦੀ ਅਪੀਲ ਕਰਦਾ, ਇਹ ਉੱਥੇ ਉਸ ਸਮੇਂ ਕਹਿੰਦਾ, ਕੋਰਟ ਦੇ ਵਿੱਚ ਦਲੀਲ ਦਿੰਦਾ ਕਿ ਮੈਨੂੰ ਸ਼ੂਗਰ ਦੀ ਬਿਮਾਰੀ ਆ, ਮੈਨੂੰ ਮੋਤੀਆਬਿੰਦ ਆ ਤੇ ਮੈਨੂੰ ਦਿਖਦਾ ਨਹੀਂ ਹੈ, ਇਸ ਕਰਕੇ ਜਿਹੜਾ ਹੈ ਮੇਰੇ ਤੇ ਰਹਿਮ ਕੀਤਾ ਜਾਵੇ। ਤਾਂ ਉਸ ਸਮੇਂ ਕੋਰਟ ਇਸ ਦੀਆਂ ਜਿਹੜੀਆਂ ਦਲੀਲਾਂ ਨੂੰ ਆ ਉਹ ਖਾਰਜ ਕਰ ਦਿੰਦੀ ਆ। ਔਰ ਕੋਰਟ ਦਾ ਕਹਿਣਾ ਇਹ ਆ, ਉੱਥੋਂ ਦੇ ਜੱਜਾਂ ਦਾ ਕਹਿਣਾ ਇਹ ਸੀ ਕਿ ਇਹ ਇੱਕ ਉਹ ਪੁਰਸ਼ ਹੈ ਕਿ ਜਿਹੜਾ ਅਨੇਕਾਂ ਹੀ ਨਾਬਾਲਗ, ਇੱਕ ਪੁਰਸ਼ ਹੈ ਜੋ ਕਿ ਅਨੇਕਾਂ ਨਾਬਾਲਗ ਲੜਕੀਆਂ ਦਾ ਜਿਸਨੇ ਕਿ ਸ਼ੋਸ਼ਣ ਕੀਤਾ ਹੋਵੇ, ਤੇ ਉਹਨਾਂ ਦੇ ਜਿਹੜੇ ਲੜਕੀਆਂ ਦੇ ਮਾਪਿਓ ਆ ਉਹ ਚੈਨ ਦੀ ਨੀਂਦ ਕਿਵੇਂ ਸੋ ਸਕਦੇ ਨੇ? ਤੇ ਉਹਨਾਂ ਨੂੰ ਵੀ ਕਾਫੀ ਜਿਹੜਾ ਸਮਾਂ ਲੱਗੇਗਾ ਇਸ ਸਦਮੇ ਦੇ ਵਿੱਚੋਂ ਬਾਹਰ ਨਿਕਲਣ ਲਈ। ਸੋ ਇਸ ਲਈ ਜਿਹੜੀ ਕੋਰਟ ਨੇ ਹੈ ਇਸ ਤੇ ਕੋਈ ਵੀ ਰਹਿਮ ਨਹੀਂ ਕੀਤਾ। ਅਖੀਰ ਦੇ ਵਿੱਚ ਇਹਦੀ ਅਚਾਨਕ ਉੱਥੇ ਸੈਂਟਰਲ ਹਿਸਾਰ ਦੀ ਸੈਂਟਰਲ ਜੇਲ੍ਹ ਦੇ ਵਿੱਚ ਜਿਹੜੀ ਇਹਦੀ ਮੌਤ ਹੋ ਜਾਂਦੀ ਹੈ।